ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਬਖਸ਼ਣ ਜੀ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਜਿਵੇਂ ਆ ਭੈਣਾਂ ਦੇ ਮੈਨੂੰ ਹੁਣ ਫੋਨ ਆ ਰਹੇ ਆ, ਮਹਾਰਾਜ ਮੈਨੂੰ ਇੱਦਾਂ ਹੀ ਫੋਨ ਲਿਆਉਂਦਾ ਰਹੇ। ਹੇ ਗੁਰੂ ਰਾਮਦਾਸ ਮਹਾਰਾਜ, ਮੈਨੂੰ ਐਵੇਂ ਫੋਨ ਆਉਂਦੇ ਰਹਿਣ ਖੁਸ਼ੀਆਂ ਭਰੇ, ਕਦੇ ਵੀ ਕਿਸੇ ਦਾ ਨਾਰਾਜ਼ ਫੋਨ ਨਾ ਮੇਰੇ ਕੋਲੇ ਆਵੇ। ਸੋ ਤੁਹਾਨੂੰ ਅੱਜ ਗੱਲ ਦੱਸਦੇ ਹਾਂ ਜੀ ਆਪਾਂ। ਭੈਣ ਦਾ ਫੋਨ ਆਇਆ, ਕਹਿੰਦੀ ਮੈਂ 17 ਤਰੀਕ ਨੂੰ ਤੁਹਾਡੀ ਵੀਡੀਓ ਦੇਖੀ ਤੇ ਮੈਂ ਕਹਿੰਦੀ ਪਾਠ ਕਰਨੇ ਸ਼ੁਰੂ ਕਰਤੇ ਚੌਪਈ ਸਾਹਿਬ ਦੇ। ਕਹਿੰਦੀ ਮੈਂ ਕਿਹਾ ਵੀ ਭੈਣ ਕਹਿੰਦੀ ਹੈ ਵੀ ਕੰਮ ਬਣਦੇ ਆ ਤੇ ਮੈਂ ਵੀ ਚੌਪਈ ਸਾਹਿਬ ਦੇ ਪਾਠ ਕਰਾਂ। ਕਹਿੰਦੀ ਮੈਂ ਉੱਠਣਾ ਸ਼ੁਰੂ ਕੀਤਾ ਵੀ ਸੁਬਾਹ ਜਲਦੀ, ਕਹਿੰਦੀ ਮੈਂ ਉੱਠ ਖੜ੍ਹਦੀ ਸੀ। ਕਈਆਂ 'ਚ ਹਿੰਮਤ ਹੁੰਦੀ ਹੈ ਜੀ, ਉੱਠ ਖੜ੍ਹਦੇ ਅੰਮ੍ਰਿਤ ਵੇਲੇ। ਕਹਿੰਦੀ ਮੈਂ ਚੌਪਈ ਸਾਹਿਬ ਕਰਿਆ ਕਰਾਂ ਤੇ ਮੈਂ ਰਾਤ ਨੂੰ ਵੀ ਆਪਦੀ ਕੁੜੀ ਕੋਲੇ ਕਹਿੰਦੀ ਚੌਪਈ ਸਾਹਿਬ ਲਾ ਲਿਆ ਕਰਾਂ। ਤੇ ਉਹਦੀ ਕੁੜੀ ਨੂੰ ਨਾ ਇਨਫੈਕਸ਼ਨ ਸੀ ਜੀ ਵਿਚਾਰੀ ਨੂੰ ਵੀ ਇਨਫੈਕਸ਼ਨ, ਕਹਿੰਦੀ ਮੈਨੂੰ ਨਹੀਂ ਪਤਾ ਕਾਹਦੀ ਇਨਫੈਕਸ਼ਨ ਆ, ਭੈਣ ਨਾਲ ਜਿੰਨੀ ਭੈਣ ਨਾਲ ਮੇਰੀ ਗੱਲ ਹੋਈ ਹੈ ਮੈਂ ਉਨੀ ਸ਼ੇਅਰ ਕਰੂੰਗੀ। ਇਨਫੈਕਸ਼ਨ ਸੀ ਕੁੜੀ ਨੂੰ ਤੇ ਰੋਟੀ ਪਾਣੀ ਨਹੀਂ ਸੀ ਖਾਂਦੀ ਕੁੜੀ ਵਿਚਾਰੀ ਇਨਫੈਕਸ਼ਨ ਦਾ ਕਰਕੇ। ਤੇ ਉਹ ਭੈਣ ਨੇ ਨਾ ਜਦੋਂ ਖੁਸ਼ ਹੋ ਕੇ ਮੈਨੂੰ ਫੋਨ ਕੀਤਾ, ਉਦੋਂ ਵੱਧ ਖੁਸ਼ੀ ਮੈਨੂੰ ਹੋ ਜਾਂਦੀ ਹੈ। ਫਿਰ ਮੈਨੂੰ ਐ ਹੁੰਦਾ ਵੀ ਆਪਾਂ ਉਹਨੂੰ ਰੱਬ ਦੇ ਲੜ ਲਾਇਆ, ਉਹਦਾ ਕੰਮ ਬਣ ਗਿਆ। ਇੰਨਾ ਕੁ ਚਾਅ ਚੜ੍ਹਿਆ ਜੀ ਮੈਨੂੰ, ਤੁਸੀਂ ਸੋਚ ਨਹੀਂ ਸਕਦੇ। ਭੈਣ ਕਹਿੰਦੀ ਵੀ ਮੇਰੀ ਕੁੜੀ ਨੂੰ 2 ਦਿਨ ਹੋ ਗਏ ਕਹਿੰਦੀ ਰੋਟੀ ਖਾਂਦੀ ਨੂੰ, ਵੀ ਉਹਦੇ ਰੋਟੀ ਪਚਣ ਲੱਗ ਗਈ। ਦੇਖੋ ਜੀ ਚੌਪਈ ਸਾਹਿਬ ਜੀ ਪਾਠ ਦੇ ਚਮਤਕਾਰ ਦੇਖੋ ਤੁਸੀਂ। ਤੁਸੀਂ ਜਿਹੜੇ ਕਹਿੰਦੇ ਨਾ ਪਰਮਾਤਮਾ ਹੈ ਨਹੀਂ, ਇਹ ਉਹਨਾਂ ਵਾਸਤੇ ਇੱਕ ਉਦਾਹਰਨ ਹੈ। ਭੈਣ ਕਹਿੰਦੀ ਮੇਰੀ ਕੁੜੀ ਨਾ ਵੀ ਰੋਟੀ ਖਾ ਲੈਂਦੀ ਹੈ ਹੁਣ ਭੈਣੇ, ਕਹਿੰਦੀ ਉਹਨੂੰ ਕੋਈ ਘਬਰਾਹਟ ਨਹੀਂ ਆਉਂਦੀ, ਕੋਈ ਉਲਟੀ ਨਹੀਂ ਆਉਂਦੀ। ਤੇ ਮੈਂ ਅੱਗੇ ਉਹ ਰਾਤ ਨੂੰ ਕਹਿੰਦੀ ਸੌਂਦੀ ਨਹੀਂ ਸੀ, ਮੈਂ ਕਹਿੰਦੀ ਹੁਣ ਚੌਪਈ ਸਾਹਿਬ ਦਾ ਪਾਠ ਲਾ ਦਿੰਦੀ ਹਾਂ ਉਹਦੇ ਕੋਲ ਬਹਿ ਕੇ। ਭੈਣ ਜੀ ਮੈਂ ਬਹੁਤ ਬਹੁਤ ਖੁਸ਼ ਹਾਂ। ਕਹਿੰਦੀ ਵੀ ਅਸੀਂ ਕੋਲ ਬਹਿ ਕੇ ਖਾਣਾ ਬਾਣਾ ਖਾਂਦੀ ਸੀ ਤੇ ਉਹ ਵਿਚਾਰੀ ਖਾਂਦੀ ਨਹੀਂ ਸੀ। ਕਹਿੰਦੀ ਮੈਂ ਅੰਤਾਂ ਦੀ ਦੁਖੀ ਸੀ, ਕਹਿੰਦੀ ਵੀ ਮੈਂ ਬਹੁਤ ਟਾਈਮ ਹੋ ਗਿਆ ਸੀ ਕਹਿੰਦੀ ਮੇਰੀ ਕੁੜੀ ਨੂੰ ਮੈਂ ਦਵਾਈਆਂ ਬੂਟੀਆਂ ਦਵਾਉਂਦੀ ਨੂੰ ਇਨਫੈਕਸ਼ਨ ਦੀਆਂ, ਤੇ ਪਰ ਅੱਜ ਕਹਿੰਦੀ ਮੇਰੀ ਜਾ ਕੇ ਰੱਬ ਨੇ ਸੁਣ ਲਈ ਵੀ ਮੇਰੀ ਕੁੜੀ ਵੀ ਰੋਟੀ ਖਾਣ ਲੱਗ ਗਈ। ਭੈਣੇ ਕਹਿੰਦੀ ਮੈਂ ਬਾਹਲੀ ਖੁਸ਼ ਹਾਂ। ਤੇ ਮੈਂ ਕਿਹਾ ਫੇਰ ਕਹਿੰਦੀ ਮੈਂ ਹੁਣ ਹੋਰਾਂ ਨੂੰ ਵੀ ਕਹਿੰਦੀ ਇਹ ਗੱਲ ਕਹੀ ਵੀ ਤੁਸੀਂ ਚੌਪਈ ਸਾਹਿਬ ਦੇ 5 ਪਾਠ ਕਰਨੇ ਸ਼ੁਰੂ ਕਰੋ, ਵੀ ਮੇਰੀ ਕੁੜੀ ਜਦੋਂ ਮੇਰੀ ਕੁੜੀ ਨੂੰ 2 ਦਿਨਾਂ ਹੋ ਗਏ ਕਹਿੰਦੀ ਫਰਕ ਪੈਣ ਲੱਗ ਗਿਆ। ਹਜੇ ਤਾਂ 17 ਤਰੀਕ ਟੱਪੀ ਨੂੰ ਥੋੜ੍ਹੇ ਦਿਨ ਹੀ ਹੋਏ ਆ, 3-4 ਕੁ ਦਿਨ ਹੀ ਹੋਏ ਆ। ਭੈਣ ਕਹਿੰਦੀ ਮੇਰੀ ਕੁੜੀ ਨੂੰ 2 ਦਿਨਾਂ 'ਚ ਕਹਿੰਦੀ ਮੈਨੂੰ ਪਤਾ ਲੱਗਣ ਲੱਗ ਗਿਆ। ਭੈਣੇ ਕਹਿੰਦੀ ਮੈਨੂੰ ਸੰਕੇਤ ਮਿਲੇ, ਚੰਗੇ ਸੰਕੇਤ ਮਿਲਣੇ ਸ਼ੁਰੂ ਹੋ ਰਹੇ ਆ। ਮੈਂ ਕਿਹਾ ਵੀਰੇ ਕੋਈ ਕਰਦਾ ਨਹੀਂ ਦਿਲ ਲਾ ਕੇ। ਚੌਪਈ ਸਾਹਿਬ ਦਾ ਪਾਠ ਹੁੰਦਾ ਚੌਪਈ 24 ਘੰਟੇ, 24 ਘੰਟੇ ਲਈ ਮੈਂ ਕਿਹਾ ਬੰਦੇ 'ਤੇ ਰਕਸ਼ਾ ਦਾ ਕਵਚ ਲਾ ਆਉਂਦਾ, ਸ਼ਹੀਦੀ ਪਹਿਰਾ ਲੱਗ ਜਾਂਦਾ ਬੰਦੇ 'ਤੇ। ਫਿਰ ਪਰਮਾਤਮਾ ਆਪ ਰਕਸ਼ਾ ਕਰਦਾ, ਅੰਗ ਸੰਗ ਰਹਿੰਦਾ ਜਦੋਂ ਬੰਦਾ ਚੌਪਈ ਸਾਹਿਬ ਦਾ ਪਾਠ ਕਰਦਾ। ਚੌਪਈ 24 ਘੰਟੇ, ਜਾਣੀ ਕਿ ਦਿਨ ਰਾਤ 'ਚ 24 ਘੰਟੇ ਹੁੰਦੇ ਆ, 24 ਘੰਟੇ ਫਿਰ ਸ਼ਹੀਦੀ ਪਹਿਰਾ ਤੁਹਾਡੇ 'ਤੇ ਲੱਗ ਜਾਂਦਾ। ਅਕਾਲ ਪੁਰਖ ਵਾਹਿਗੁਰੂ ਆਪ ਤੁਹਾਡੀ ਫਿਰ ਰਾਖੀ ਕਰਦੇ ਆ ਜਦੋਂ ਤੁਸੀਂ। ਫਿਰ ਮੈਂ ਭੈਣ ਨੂੰ, ਭੈਣ ਕਹਿੰਦੀ ਤੁਸੀਂ ਅੱਜ ਵੀਡੀਓ ਪਾਈ ਹੈ ਨਿੰਦਿਆ ਚੁਗਲੀ ਵਾਲੀ। ਮੈਂ ਕਿਹਾ ਭੈਣੇ ਇਹ ਲੜ ਬੰਨ੍ਹ ਕੇ ਰੱਖੀ, ਮੈਂ ਕਿਹਾ ਇਹ ਨਹੀਂ ਹੈਗਾ ਵੀ ਪਰਮਾਤਮਾ ਦਾ ਤੂੰ ਪਰਮਾਤਮਾ ਤੇਰੇ ਕੰਮ ਕਰਨ ਲੱਗ ਗਿਆ ਤੇ ਮੈਂ ਕਿਹਾ ਤੂੰ ਪਾਠ ਛੱਡ ਦੇ ਤੇ ਜਾਂ ਮੈਂ ਕਿਹਾ ਤੂੰ ਨਿੰਦਿਆ ਨਹੀਂ ਕਰਨੀ। ਮੈਂ ਕਿਹਾ ਇਹ ਮੇਰੀ ਵਾਰਨਿੰਗ ਆ ਸਾਰਿਆਂ ਨੂੰ, ਮੈਂ ਕਿਹਾ ਜਿਹੜੇ ਗੁਰੂ ਨਾਲ ਜੁੜਨਗੇ ਵੀ ਕਿਸੇ ਦੀ ਵੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਕਿਸੇ ਦੀ ਗੱਲ 'ਚ ਹਿੱਸਾ ਨਹੀਂ ਲੈਣਾ, ਆਪਦੇ ਘਰੇ ਚੰਗਾ ਪਾਓ, ਚੰਗਾ ਖਾਓ, ਆਪਣੀ ਜ਼ਿੰਦਗੀ ਚੰਗੀ ਜਿਉਵੋ। ਕੀ ਲੈਣਾ ਤੁਸੀਂ ਕਿਸੇ ਦੀਆਂ, ਜਿੰਨੇ ਚਿਰ 'ਚ ਨਿੰਦਿਆ ਚੁਗਲੀ ਕਰਦੇ ਹੋ ਉਨੇ ਚਿਰ 'ਚ ਕੋਈ ਐਕਸਰਸਾਈਜ਼ ਕਰ ਲਿਆ ਕਰੋ। ਕੋਈ ਬਾਹਾਂ ਦੁਖਦੀਆਂ, ਕੋਈ ਲੱਤਾਂ ਦੁਖਦੀਆਂ, ਐਕਸਰਸਾਈਜ਼ ਕਰ ਲਿਆ ਕਰੋ ਜਿੰਨਾ ਚਿਰ ਲੋਕਾਂ ਕੋਲੇ ਨਿੰਦਿਆ ਚੁਗਲੀ ਕਰਨ ਜਾਂਦੇ ਹੋ। ਨਾਲੇ ਸਿਹਤ ਨਾਲੇ ਧਨ, ਧਨ ਮਤਲਬ ਵੀ ਸਿਹਤ ਬਚੂ, ਤੁਹਾਡੇ ਡਾਕਟਰਾਂ ਕੋਲੇ ਪੈਸੇ ਨਹੀਂ ਲੱਗਣਗੇ। ਸੋ ਮੇਰੇ ਨਾਲ ਇਹੋ ਜਿਹੀਆਂ ਵੀਡੀਓ ਸ਼ੇਅਰ ਕਰਿਆ ਕਰੋ ਕਿਉਂਕਿ ਲੋਕਾਂ ਨੂੰ ਫਿਰ ਪਤਾ ਲੱਗੇ ਵੀ ਗੁਰਬਾਣੀ ਚੀਜ਼ ਕੀ ਹੈ, ਗੁਰਬਾਣੀ ਆਪਾਂ ਨੂੰ ਕਿੱਥੇ ਲੈ ਕੇ ਜਾਂਦੀ ਹੈ। ਹੁਣ ਉਹ ਭੈਣ ਨੇ ਫੋਨ ਕੀਤਾ ਤਾਂ ਮੈਂ ਜ਼ਿਕਰ ਕੀਤਾ, ਉਹ ਕਹਿੰਦੀ ਭੈਣੇ ਮੈਂ ਤੇਰੇ ਕੋਲੇ ਤਾਂ ਜ਼ਿਕਰ ਕੀਤਾ ਵੀ ਤੂੰ ਵੀਡੀਓ 'ਚ ਬੋਲੇ। ਇੱਕ ਭੈਣ ਦਾ ਹਜੇ ਹੋਰ ਫੋਨ ਆ ਗਿਆ, ਉਹਨੇ ਮੈਨੂੰ ਕਿਹਾ, ਉਸ ਭੈਣ ਨੂੰ ਤਾਂ ਮੈਨੂੰ ਲੱਗਦਾ ਮੈਂ 5-6 ਮਹੀਨੇ ਹੋ ਗਏ ਉਦੋਂ ਕਿਹਾ ਸੀ, ਉਦੋਂ ਉਹ ਮੈਂ ਵੀਡੀਓ ਨੂੰ ਬਣਾ ਕੇ ਸਪੈਸ਼ਲ ਪਾਉਂਗੀ। ਕੁਛ ਕਿਹਾ ਸੀ ਉਹ ਭੈਣ ਨੇ, ਮੇਰੇ ਕਹੇ ਮੁਤਾਬਕ ਚੱਲ ਪਈ, ਜਿਵੇਂ ਮੈਂ ਉਹਨੂੰ ਕਿਹਾ ਸੀ ਉਹਨੇ ਉਵੇਂ ਕਰ ਲਿਆ ਤੇ ਉਹ ਤਾਂ ਆਪ ਅੱਜ ਜਨਤਾ ਦੀ ਖੁਸ਼। ਕਹਿੰਦੀ ਭੈਣੇ ਇੱਕ ਮੇਰਾ ਛੋਟਾ ਜਿਹਾ ਕੰਮ ਹੋਰ ਆ, ਮੈਂ ਕਿਹਾ ਉਹ ਵੀ ਬਣ ਜੂਗਾ। ਉਹਨੇ ਪੁੱਛਿਆ ਵੀ ਮੈਂ ਕੀ ਕਰਾਂ, ਮੈਂ ਕਿਹਾ ਤੂੰ ਆਹ ਕੰਮ ਕਰ, ਉਹ ਵੀ ਬਣ ਜੂ ਤੇਰਾ ਵੀ। ਪਰ ਗੁਰੂ ਮਾਤ ਕਹਿੰਦੀ ਭੈਣੇ ਮੇਰੇ ਤੇ ਵੀ, ਮੈਂ ਕਿਹਾ ਹਾਂ। ਕਹਿੰਦੀ ਭੈਣੇ ਮੈਂ ਤੇਰੀ ਨਿੰਦਿਆ ਚੁਗਲੀ, ਮੇਰੇ ਬਾਹਲੀ ਹਾਸੀ ਨਿਕਲੀ। ਮੈਂ ਕਿਹਾ ਨਾ ਭੈਣੇ ਨਿੰਦਿਆ ਚੁਗਲੀ ਨਹੀਂ ਕਰਨੀ, ਮੈਂ ਕਿਹਾ ਜਿਹਨੇ ਗੁਰਬਾਣੀ ਨਾਲ ਜੁੜਨਾ ਉਹ ਗੁਰਬਾਣੀ ਨਾਲ ਜੁੜੇ ਹੀ ਨਾ। ਮੈਂ ਕਿਹਾ ਜਿਨ੍ਹਾਂ ਨੇ ਲੋਕਾਂ ਦੇ ਦਿਲ ਦੁਖਾਉਣੇ ਆ, ਗਲਤ ਬੋਲਣਾ, ਕਿਸੇ ਨੂੰ ਗਲਤ ਕਮੈਂਟ ਕਰਨਾ, ਮੈਂ ਕਿਹਾ ਉਹ ਬੰਦੇ ਮੇਰੀ ਵੀਡੀਓ ਨਾ ਦੇਖੋ ਤੇ ਨਾ ਮੇਰੇ ਨਾਲ ਜੁੜੋ। ਮੈਂ ਕਿਹਾ ਉਹੀ ਬੰਦੇ ਮੇਰੇ ਨਾਲ ਜੁੜਨ ਜਿਹੜੇ ਆਪਣੇ ਮਨ 'ਤੇ ਕੰਟਰੋਲ ਕਰਕੇ ਗੁਰੂ ਮਹਾਰਾਜ ਦੇ ਲੜ ਲੱਗਣਗੇ ਤੇ ਗੁਰੂ ਮਹਾਰਾਜ ਦੀ ਵਾਹ ਵਾਹ ਕਰਨਗੇ। ਠੀਕ ਹੈ ਜੀ। ਸੋ ਮੇਰਾ ਕੰਮ ਹੈ ਤੁਹਾਨੂੰ ਬਾਣੀ ਨਾਲ ਜੋੜਨਾ, ਤੁਹਾਡਾ ਕੰਮ ਹੈ ਇਹ ਗੱਲਾਂ ਸੋਚਣੀਆਂ ਵੀ ਹਾਂ ਯਾਰ ਅਸੀਂ ਨਿੰਦਿਆ ਕਰਕੇ ਕੀ ਖੱਟਦੇ ਹਾਂ। ਸਭ ਤੋਂ ਪਹਿਲਾਂ ਜੇ ਤੁਸੀਂ ਕੋਈ ਕੰਮ ਕਰਦੇ ਹੋ ਉਹਦਾ ਦੂਜਾ ਪਹੀਆ ਜ਼ਰੂਰ ਦੇਖਿਆ ਕਰੋ, ਉਹਦਾ ਮਤਲਬ ਜ਼ਰੂਰ ਕੱਢਿਆ ਕਰੋ ਵੀ ਆਪਾਂ ਕਿਸੇ ਦੀ ਆਤਮਾ ਦੁਖਾ ਕੇ ਆਏ ਹਾਂ, ਬਹਿ ਕੇ ਸੋਚਿਆ ਕਰੋ ਵੀ ਆਪਾਂ ਨੂੰ ਕੀ ਮਿਲ ਗਿਆ। ਆਪਾਂ ਕਿਸੇ ਕੋਲੇ ਝੂਠ ਬੋਲ ਕੇ ਕਿਸੇ ਦੇ ਖਿਲਾਫ ਭੜਕਾ ਕੇ ਆਏ ਹਾਂ, ਫਿਰ ਜ਼ਰੂਰ ਸੋਚਿਆ ਕਰੋ ਕੀ ਮਿਲ ਗਿਆ। ਵੱਧ ਤੋਂ ਵੱਧ ਉਹ ਬੰਦੇ ਤੋਂ ਲੜਨਗੇ ਨਾ, ਤੁਸੀਂ ਦੋ ਜਣਿਆਂ ਨੂੰ ਲੜਾ ਹੀ ਸਕਦੇ ਹੋ, ਕੀ ਕਰ ਮਾਰ ਤਾਂ ਤੁਸੀਂ ਕਿਸੇ ਨੂੰ ਸਕਦੇ ਨਹੀਂ ਨਾ, ਦੋ ਜਣਿਆਂ ਨੂੰ ਲੜਾ ਦੋਗੇ, ਆਪ ਵੀ ਦਿਓ, ਲੜ ਪੈਣਗੇ ਵਿਚਾਰੇ। ਠੀਕ ਆ, ਇੱਕ ਦੇ ਵੱਧ ਮਾਰ ਗਿਆ, ਇੱਕ ਦੇ ਘੱਟ ਮਾਰ ਗਿਆ, ਜੋ ਮਰਜ਼ੀ ਹੋ ਗਿਆ ਹੈ ਨਾ। ਤੁਹਾਨੂੰ ਕੀ ਮਿਲਿਆ ਦੱਸੋ? ਨਾ ਤਾਂ ਤੁਹਾਨੂੰ ਅਗਲੇ ਪੈਸੇ ਦੇ ਕੇ ਗਏ ਵੀ ਵਧੀਆ ਤੂੰ ਸਾਨੂੰ ਲੜਾਇਆ, ਨਾ ਤੈਨੂੰ ਉਹ ਪੈਸੇ ਦੇ ਕੇ ਗਿਆ ਵੀ ਹਾਂ ਤੂੰ ਮੈਨੂੰ ਦੱਸਿਆ ਤੇ ਮੈਂ ਤੇਰੇ ਨਾਲ ਲੜਿਆ। ਸਮਾਂ ਤੁਸੀਂ ਪਾਪ ਕੀਤਾ, ਪਾਪਾਂ ਦੇ ਭਾਗੀ ਤੁਸੀਂ ਆਪ ਬਣਿਓ। ਇੱਕ ਮੈਨੂੰ ਵਿੱਚ ਕਹਿੰਦੇ ਆ ਭੈਣ ਜੀ ਤੁਸੀਂ ਰੋਹਬ ਨਾਲ ਬਾਹਲਾ ਬੋਲ, ਮੈਂ ਰੋਹਬ ਨਾਲ ਨਹੀਂ ਬੋਲਦੀ ਜੀ, ਇਹ ਆਵਾਜ਼ ਮੇਰੀ ਉਦੋਂ ਦਿਲੋਂ ਨਿਕਲਦੀ ਹੁੰਦੀ ਆ। ਉਦੋਂ ਫਿਰ ਮੈਨੂੰ ਐ ਹੁੰਦਾ ਵੀ ਮੈਂ ਸਾਰਿਆਂ ਨੂੰ ਦੱਸਾਂ ਵੀ ਇਹ ਚੀਜ਼ਾਂ ਦੇ ਰਿਜ਼ਲਟ ਆ। ਕਹਿੰਦੇ ਹੁੰਦੇ ਨਾ ਅੱਗ ਦਾ ਡਰਿਆ ਬੰਦਾ ਟਟਿਆਣੇ ਤੋਂ ਵੀ ਡਰਦਾ, ਟਟਿਆਣਾ ਨਿੱਕਾ ਜਿਹਾ ਹੁੰਦਾ ਰਾਤ ਨੂੰ ਚਮਕਦਾ ਜਦੋਂ ਬੰਦਾ ਉਹ ਤੋਂ ਵੀ ਡਰਦਾ ਵੀ ਅੱਗ ਦਾ ਅੰਗਿਆਰ ਫਿਰਦਾ ਕਿਤੇ। ਮੇਰਾ ਕੰਮ ਹੈ ਤੁਹਾਨੂੰ ਗੁਰਬਾਣੀ ਨਾਲ ਜੋੜਨਾ, ਝੂਠਾਂ ਤੂਫਾਨਾਂ ਚੋਂ ਕੱਢਣਾ, ਗੱਪ ਛੜੱਪਾਂ ਚੋਂ ਕੱਢਣਾ। ਮੈਂ ਕਹਿੰਦੀ ਹਾਂ ਤੁਹਾਡੀ ਜ਼ਿੰਦਗੀ ਗੁਲਾਬ ਦੇ ਫੁੱਲ ਵਰਗੀ ਹੋਵੇ, ਇੰਨੀ ਸੋਹਣੀ ਤੁਸੀਂ ਜ਼ਿੰਦਗੀ ਜਿਉਵੋ ਵੀ ਤੁਸੀਂ ਆਪਦੀ ਅਗਲੀ ਜ਼ਿੰਦਗੀ ਵੀ ਸਵਾਰੋ ਜਿੱਥੇ ਤੁਸੀਂ ਜਾਣਾ। ਸੋ ਨਰਕ ਸੁਰਗ ਇੱਥੇ ਹੈ, ਭਰਨਾ ਇੱਥੇ ਹੈ। ਹੁਣ ਮੈਂ ਤੁਹਾਨੂੰ ਪੰਜਾਬੀ 'ਚ ਕੀ ਦੱਸਾਂ, ਤੁਸੀਂ ਕਹਿ ਦਿੰਦੇ ਫਲਾਨਾ ਬੰਦਾ ਮੰਜੇ 'ਚ ਪਿਆ ਚੀਕਾਂ ਮਾਰਦਾ, ਤੁਹਾਨੂੰ ਕੀ ਪਤਾ ਉਹ ਕਿਹੜੀ ਚੀਜ਼ ਦੀ ਗਲਤੀ ਭਰ ਰਿਹਾ। ਦੇਖੋ ਜੀ, ਕੁਛ ਲੋਕ ਹੁੰਦੇ ਆ ਵੀ ਆਪਾਂ ਕਹਿੰਦੇ ਨਾ ਫਲਾਨੇ ਬੰਦੇ ਨੇ ਤਾਂ ਕੋਈ ਮਾੜਾ ਨਹੀਂ ਕੀਤਾ, ਉਹ ਵਿਚਾਰਾ ਦੁਖੀ ਬਹੁਤ ਆ। ਨਹੀਂ ਵੀਰੇ, ਕੁਛ ਗੱਲਾਂ ਹੁੰਦੀਆਂ ਉਹਨਾਂ ਨੇ, ਜਦੋਂ ਕੋਈ ਬੰਦਾ ਮਾੜਾ ਕੰਮ ਐਸਾ ਕਰਦਾ ਨਾ, ਉਹ ਇਕੱਲਾ ਹੀ ਕਰਦਾ ਹੁੰਦਾ, ਉਹ ਕਿਸੇ ਕੋਲੇ ਭੇਤ ਨਹੀਂ ਦਿੰਦਾ ਹੁੰਦਾ। ਸੋ ਉਹਦੀਆਂ ਕਰਨੀ ਦੇ ਫਲ, ਹੁਣ ਜੇ ਮੈਂ ਕੋਈ ਪਾਪ ਕਰੂੰਗੀ, ਮੈਂ ਤੁਹਾਡੇ ਨਾਲ ਥੋੜ੍ਹੀ ਸ਼ੇਅਰ ਕਰੂੰਗੀ, ਤਾਂ ਮੈਨੂੰ ਐ ਹੋਊਗਾ ਵੀ ਤੇ ਮੈਨੂੰ ਗਲਤ ਸਮਝਣ ਲੱਗ ਜਾਣਗੇ, ਮੈਂ ਤਾਂ ਸਿਆਣੀ ਬਣਨਾ ਦੀਆਂ ਨਜ਼ਰਾਂ 'ਚ। ਇਸ ਕਰਕੇ ਪਾਪ ਤਾਂ ਆਪਣੇ ਤੋਂ ਵੀਰੇ ਹੁੰਦਾ ਹੀ ਹੁੰਦਾ, ਫਿਰ ਕਰਕੇ ਸਜ਼ਾ ਮਿਲਦੀ ਹੈ। ਜਿਹਨੇ ਪਾਪ ਨਹੀਂ ਕੀਤਾ ਉਹਨੂੰ ਸਜ਼ਾ ਨਹੀਂ ਮਿਲਦੀ, ਕਿਉਂਕਿ ਉਹਦੇ ਨਾਲ ਗੁਰੂ ਸੱਚੇ ਪਾਤਸ਼ਾਹ ਮਹਾਰਾਜ ਆਪ ਹੁੰਦੇ ਆ। ਕਦੇ ਵੀ ਸੱਚੇ ਸਾਥੀਆਂ ਦਾ ਮਹਾਰਾਜ ਸਾਥ ਨਹੀਂ ਛੱਡਦੇ। ਉਹ ਵੱਖਰੀ ਗੱਲ ਆ ਵੀ ਆਪਣੇ ਵਰਗੇ ਲਾਲਚੀ ਹੋ ਜਾਂਦੇ ਆ, ਆਪਾਂ ਨੂੰ ਲਾਲਚ ਹੋ ਜਾਂਦਾ, ਕੋਈ ਨਾ ਕੋਈ ਚੀਜ਼ ਆਪਾਂ ਐਸੀ ਕਰ ਹੀ ਦਿੰਦੇ ਆ ਵੀ ਜਿਹਦੇ ਵਿੱਚ ਆਪਾਂ ਪਾਪਾਂ ਦੇ ਭਾਗੀ ਬਣ ਜਾਂਦੇ ਹਾਂ। ਹੋ ਜਾਂਦੀਆਂ ਆਪਣੇ ਤੋਂ ਗਲਤੀਆਂ, ਗਲਤੀ ਮੰਨਣਾ ਸਿੱਖੋ, ਸੌਖੇ ਰਹੋਗੇ। ਤੇ ਜਿਵੇਂ ਹੁਣ ਉਹ ਭੈਣ ਦੀ ਬੇਟੀ ਹੈ ਵੀ ਉਹਨੇ ਗੁਰਬਾਣੀ ਨਾਲ ਜੁੜੀ ਨੂੰ 17 ਤਰੀਕ 'ਚ ਤਾਂ 5-6 ਦਿਨ, 5 ਕੁ ਦਿਨ ਹੀ ਟੱਪੇ ਆ। ਉਹ ਭੈਣ ਦੀ ਬੇਟੀ 3 ਕੁ ਦਿਨ ਟੱਪਿਆ ਸ਼ਾਇਦ, ਉਹ ਭੈਣ ਦੀ ਬੇਟੀ ਖਾਣਾ ਖਾਣ ਲੱਗ ਗਈ। ਫਿਰ ਤੁਸੀਂ ਦੱਸੋ ਪਰਮਾਤਮਾ ਹੋਰ ਕਿੱਥੇ ਹੁੰਦਾ? ਤੁਸੀਂ ਦਿਓ ਜਵਾਬ ਮੈਨੂੰ। ਪਰਮਾਤਮਾ ਸਿੱਧਾ ਥੋੜ੍ਹੀ ਕਿਸੇ ਕੋਲ ਚੱਲ ਕੇ ਆਉਂਦਾ, ਪਰਮਾਤਮਾ ਆਪਦੇ ਬਣਾਏ ਬੰਦਿਆਂ 'ਚ ਹੀ ਵੱਸਦਾ ਹੁੰਦਾ, ਆਪਦੀ ਬਣਾਈ ਦੁਨੀਆ ਦੇ ਵਿੱਚ ਹੀ ਵੱਸਦਾ ਹੁੰਦਾ। ਉਹ ਕਹਿੰਦੇ ਨਹੀਂ ਹੁੰਦੇ ਕਿ ਭਗਵਾਨ ਚੱਲ ਕੇ ਨਹੀਂ ਆਉਂਦਾ, ਪਰ ਉੱਥੋਂ ਪਹਿਚਾਣ ਨਹੀਂ ਹੁੰਦੀ, ਠੀਕ ਹੈ। ਕਿਉਂਕਿ ਇੱਕ ਵਾਰੀ ਦੀ ਗੱਲ ਹੈ, ਕਹਿੰਦੇ ਕੋਈ ਸਾਧੂ ਸੀ ਇੱਕ, ਉਹ ਸਾਧੂ ਉਹ ਰੋਜ਼ ਕਹਿ ਦਿੰਦੀ ਸੀ, ਕਹਿੰਦੀ ਵੀ ਹੈ ਕਿ ਮੈਂ ਇੰਨੀ ਸੇਵਾ ਕਰਦੀ ਹਾਂ, ਰੱਬ ਮਿਲਣ ਨਹੀਂ ਆਉਂਦਾ, ਮੈਂ ਇੰਨੀ ਸੇਵਾ ਕਰਦੀ ਹਾਂ, ਮੈਂ ਧਰਮ 'ਤੇ ਸਹੀ ਹਾਂ, ਮੈਨੂੰ ਰੱਬ ਮਿਲਣ ਨਹੀਂ ਆਉਂਦਾ, ਰੱਬ ਮੈਨੂੰ ਮਿਲਣ ਨਹੀਂ ਆਉਂਦਾ। ਰੱਬ ਆਉਂਦਾ ਮੁੱਲ ਮਿਲਣ, ਕਦੇ ਨਾ ਕਦੇ ਕਿਸੇ ਰੂਪ 'ਚ ਰੱਬ ਮਿਲਣ ਜ਼ਰੂਰ ਆਉਂਦਾ ਬੰਦੇ ਨੂੰ, ਪਰ ਬੰਦਾ ਪਹਿਚਾਣਦਾ ਨਹੀਂ। ਉਹ ਕਹਿੰਦਾ ਜਦੋਂ ਉਹਦੇ ਘਰੇ ਗਿਆ ਮਹਾਰਾਜ, ਕਹਿੰਦੇ ਵੀ ਅਸੀਂ ਤੇਰੇ ਘਰੇ ਗਏ ਸੀ ਕਿ ਤੇਰੇ ਯਾਦ ਆ ਕਿ ਤੂੰ ਜਵਾਬ ਦੇਤਾ ਸੀ ਮੈਨੂੰ। ਜਿਹੜੇ ਸੱਚੇ ਭਗਤ ਹੁੰਦੇ ਆ ਨਾ ਮਹਾਰਾਜ ਦੇ ਜੀ, ਉਹ ਲੰਗਰ ਪ੍ਰਸ਼ਾਦਾ ਹੀ ਮੰਗਦੇ ਹੁੰਦੇ ਆ, ਮਾਇਆ ਕਦੇ ਨਹੀਂ ਮੰਗਦੇ ਕਿਸੇ ਤੋਂ। ਜੋ ਸੱਚੇ ਸਾਧੂ ਹੁੰਦੇ ਆ ਨਾ, ਉਹ ਮਾਇਆ ਨਹੀਂ ਮੰਗਦੇ, ਉਹ ਲੰਗਰ ਪ੍ਰਸ਼ਾਦਾ ਖਾਣ ਪੀਣ ਵਾਲੀਆਂ ਜਾਂ ਵਸਤਰ ਮੰਗਦੇ ਹੁੰਦੇ ਆ। ਤੇ ਕਹਿੰਦਾ ਮੈਂ ਗਿਆ ਸੀ ਤੇਰੇ ਘਰੇ, ਕਹਿੰਦਾ ਉਹ ਕਿ ਬੁੱਢੀ ਨੂੰ, ਉਹ ਕਹਿੰਦਾ ਵੀ ਮੈਂ ਤੇਰੇ ਘਰੇ ਗਿਆ ਸੀ ਭਾਈ, ਮੈਂ ਤਾਂ ਉੱਥੇ ਰੋਟੀ ਖਾਣ ਨੂੰ ਮੰਗੀ ਸੀ ਤੇ ਤੂੰ ਕਹਿੰਦਾ ਐਡਾ ਪੁੱਠਾ ਬੋਲੀ ਸੀ, ਤੇ ਕਹਿੰਦਾ ਮੈਂ ਉੱਥੋਂ ਮੁੜਿਆ ਆ, ਮੈਂ ਤੇਰੇ ਘਰੇ ਚਰਨ ਦਾ ਪਾਏ ਹੈ। ਕਹਿੰਦਾ ਤੂੰ ਇਹ ਗੱਲ ਕਹੀ ਸੀ, ਕਹਿੰਦੀ ਆਪ ਦਾ ਢਿੱਡ ਤਾਂ ਕਿ ਮਸਾਂ ਭਰਿਆ, ਤੈਨੂੰ ਕਿੱਥੋਂ ਮੰਨ ਵੀ ਤੂੰ ਬਹੁਤ ਪੁੱਠਾ ਬੋਲੀ ਸੀ। ਸੋ ਇਹ ਕਹਿਣ ਦਾ ਭਾਵ ਵੀ ਤੁਸੀਂ ਕਈ ਵਾਰੀ ਤੁਹਾਡੇ ਘਰੇ ਐਸਾ ਬੰਦਾ ਆਉਂਦਾ ਜਿਹਦੇ 'ਚ ਪਰਮਾਤਮਾ ਵਸਿਆ ਹੁੰਦਾ। ਠੀਕ ਹੈ ਵੀ ਮੈਂ ਮੰਨਦੀ ਹਾਂ ਵੀ ਜਿਹਨਾਂ ਨੂੰ ਰੱਬ ਨੇ ਦਸੇ ਹੱਥ ਦਿੱਤੇ, ਆਹ ਦਸੇ ਉਂਗਲਾਂ ਅੰਗੂਠੇ ਦਿੱਤੇ ਆ, ਦੋ ਹੱਥ ਕਾਇਮ ਦਿੱਤੇ ਆ, ਉਹ ਮੰਗ ਕੇ ਖਾਵੇ, ਉਹਦੇ ਲਈ ਆਪਾਂ ਕਹਿੰਦੇ ਸ਼ਰਮ ਵਾਲੀ ਗੱਲ ਹੈ, ਕਿਉਂਕਿ ਹਰ ਇੱਕ ਬੰਦਾ ਇੱਥੇ ਦਿਹਾੜੀ ਕਰਦਾ। ਮਿਹਨਤ ਕਰਨ ਨਾਲ ਕੋਈ ਨਾ ਤਾਂ ਵੱਡਾ ਹੁੰਦਾ ਨਾ ਕੋਈ ਛੋਟਾ ਹੁੰਦਾ, ਠੀਕ ਹੈ ਜੀ। ਮਿਹਨਤ ਨਾਲ ਆਪਣਾ ਢਿੱਡ ਭਰਦਾ, ਘਰ ਚੱਲਦਾ, ਹੋਰ ਕੁਛ ਨਹੀਂ ਫਰਕ ਹੁੰਦਾ। ਸੋ ਜੇ ਤੁਹਾਡੇ ਘਰੇ ਕੋਈ ਮਾੜ ਮੰਗਤਾ ਆਉਂਦਾ, ਪਹਿਲੀ ਗੱਲ ਤਾਂ ਹੁਣ ਦੁਨੀਆ ਨੇ ਪਖੰਡੀ ਇੰਨੇ ਹੋ ਚੁੱਕੇ ਆ ਵੀ ਕੋਈ ਡਰਦਾ ਬਾਹਰ ਨਹੀਂ ਖੋਲ੍ਹਦਾ, ਗਲ ਘੋਟ ਜਾਂਦੇ ਆ ਜੀ 100 ਰੁਪਈਏ ਦੀ ਖਾਤਰ। ਇਹ ਵੀ ਗੱਲਾਂ ਸਹੀ ਹੈ, ਪਰ ਕੁਛ ਬੰਦੇ ਐਸੇ ਹੁੰਦੇ ਆ, ਮੈਂ ਕਹਿੰਦੀ ਜਿਹੜਾ ਜਮਾਂ ਬਜ਼ੁਰਗ ਹੋਵੇ ਨਾ ਮੰਗਣਾ ਵੀ ਉਹਨੂੰ ਖਾਲੀ ਨਾ ਮੋੜਿਆ ਕਰੋ, ਕਿਉਂਕਿ ਬਜ਼ੁਰਗਾਂ ਦੇ ਰੂਪ 'ਚ ਹੀ ਜ਼ਿਆਦਾ ਪਰਮਾਤਮਾ ਆਉਂਦੇ ਆ, ਬਜ਼ੁਰਗ ਜਾਂ ਬੱਚੇ। ਇਹ ਚੀਜ਼ਾਂ ਦੀ ਪਹਿਚਾਣ ਰੱਖਿਓ ਵੀ ਕੋਈ ਨਜਾਇਜ਼ ਬਜ਼ੁਰਗ ਆ ਨਾ, ਬਜ਼ੁਰਗ ਦੀ ਤਾਂ ਆਪਣੀਆਂ ਅੱਖਾਂ ਵੀ ਪਛਾਣਨ ਲੱਗ ਜਾਂਦੀਆਂ ਵੀ ਇਹ ਢੰਗੀ ਆ ਕਿ ਇਹ ਰੀਅਲ 'ਚ ਦੁਖੀ ਹੈ। ਸੋ ਕਿਸੇ ਨੂੰ ਜੇ ਤੁਸੀਂ ਦਾਨ ਨਹੀਂ ਨਾ ਦੇਣਾ, ਪੁੱਠਾ ਸਿੱਧਾ ਜਮੇ ਨਹੀਂ ਬੋਲਣਾ, ਬਸ ਅਗਲੇ ਨੂੰ ਕਹਿ ਦਿਓ ਵੀ ਜਾਓ ਤੁਸੀਂ ਅੱਗੇ ਜਾਓ, ਬਸ ਇੱਥੇ ਨਿਬੜ ਜਾ ਕਰੋ, ਨਾ ਗਾਲ ਨਾ ਗਲੋਚ, ਮੰਦਾ ਚੰਗਾ ਕੁਛ ਨਹੀਂ ਬੋਲਣਾ ਤੁਸੀਂ, ਠੀਕ ਹੈ। ਜੇ ਤੁਹਾਨੂੰ ਲੱਗਦਾ ਅਗਲੇ ਨੂੰ ਘਰੇ ਜਮਾ ਐਂਟਰ ਨਾ ਹੋਣ ਦਿਓ, ਬਾਹਰ ਕੇ ਕਹਿ ਦਿਓ ਭਾਈ ਕੋਈ ਨਹੀਂ ਮੈਂ ਦੋ ਰੋਟੀਆਂ ਲਿਆ ਦਿੰਦਾ, ਠੀਕ ਹੈ। ਤੇ ਇਕੱਲਾ ਤਾਂ ਪੰਗਾ ਲਓ ਨਾ ਭਾਈ, ਅੱਜ ਕੱਲ੍ਹ ਟਾਈਮ ਮਾੜਾ ਹੈ ਨਾ, ਵੀ ਕੌਣ ਕਿਹਦੇ ਵਾਰ ਕਰ ਜਾਂਦਾ। ਬਾਕੀ ਫਿਰ ਉਹ ਗੱਲਾਂ ਆ ਜਾਂਦੀਆਂ ਵੀ ਜਿਹੜਾ ਬੰਦਾ ਮਿਹਨਤੀ ਉਹ ਤਾਂ ਮੰਗਦਾ ਹੀ ਨਹੀਂ ਹੁੰਦਾ ਜੀ, ਸਿੱਧੀ ਜਿਹੀ ਗੱਲ ਆਪਣੇ ਕੋਲੇ। ਸੋ ਮੇਰੀ ਵੀਡੀਓ ਲੰਬੀ ਨਾ ਹੋ ਜਾਏ ਜੀ, ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਉਹ ਭੈਣ ਨੂੰ ਚੌਪਈ ਸਾਹਿਬ ਪਾਠ ਕਰਨ ਦੇ ਚਮਤਕਾਰ ਮਿਲਣੇ ਸ਼ੁਰੂ ਹੋ ਗਏ ਤੇ ਤੁਸੀਂ ਵੀ ਪਾਠ ਕਰੋ, ਰੱਬ ਨਾਲ ਜੁੜੋ, ਨਿੰਦਿਆ ਚੁਗਲੀ ਇੱਧਰ ਉੱਧਰ ਛੱਡੋ, ਆਪਣੇ ਤੱਕ ਮਤਲਬ ਰੱਖੋ, ਆਪਣੇ ਪਰਿਵਾਰ ਤੱਕ ਮਤਲਬ ਰੱਖੋ, ਖਾਓ ਪੀਓ ਵਧੀਆ, ਜੈਸੀ ਗੁੰਜਾਇਸ਼ ਹੈ ਵਧੀਆ ਪਾਓ, ਜੇ ਖਾਣ ਨੂੰ ਭਰੇ ਰੱਬ ਨੇ ਵਧੀਆ ਦਿੱਤਾ ਵਧੀਆ ਖਾਓ, ਪਾ ਵੀ ਲਿਆ ਕਰੋ, ਪਤਾ ਨਹੀਂ ਇਹ ਦੁਨੀਆ ਕਦੋਂ ਤੁਹਾਨੂੰ ਅਲਵਿਦਾ ਕਹਿ ਦੇ। ਨੰਬਰ 2, ਇਹ ਜਿਹੜੇ ਆਪਣਾ ਜਨਮ ਹੈ ਵਾਰ-ਵਾਰ ਨਹੀਂ ਮਿਲਦਾ, ਤਾਂ ਕਰਕੇ ਤੁਹਾਨੂੰ ਕਹਿਣੀ ਆ ਵੀ ਥੋੜ੍ਹਾ ਬਹੁਤਾ ਚੰਗਾ ਪਾ ਲਿਆ ਕਰੋ, ਚੰਗਾ ਖਾ ਲਿਆ ਕਰੋ, ਜੇ ਤੁਹਾਨੂੰ ਰੱਬ ਨੇ ਦਿੱਤਾ, ਜਿੰਨਾ ਵੀ ਦਿੱਤਾ ਉਹਦੇ ਵਿੱਚ ਖੁਸ਼ ਰਹਿਣਾ ਸਿੱਖੋ। ਕੱਪੜਾ ਸਾਫ਼ ਸੁਥਰਾ ਪਾ ਲਓ, ਚਾਹੇ ਸਸਤਾ ਪਾ ਲਓ, ਕਹਿਣ ਦਾ ਭਾਵ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ। ਮਰੂ ਮਰੂ ਕਰੋਗੇ ਤਾਂ ਘਰੇ ਗਰੀਬੀ ਆਊਗੀ, ਚੜ੍ਹਦੀ ਕਲਾ 'ਚ ਰਹੋਗੇ ਤਾਂ ਪਰਮਾਤਮਾ ਬਰਕਤਾਂ ਪਾਉਣਗੇ। ਜੈਸੀ ਤੁਹਾਡੀ ਸੋਚ ਹੈ, ਸੋਚ ਨੂੰ ਹਮੇਸ਼ਾ ਫੁੱਲ ਲੱਗਦੇ ਹੀ ਲੱਗਦੇ ਆ। ਮਾੜੀ ਸੋਚ ਰੱਖੋਗੇ ਮਾੜੇ ਕੰਮ ਹੋਣਗੇ, ਚੰਗੀ ਸੋਚ ਰੱਖੋਗੇ ਤਾਂ ਚੰਗੇ ਕੰਮ ਹੋਣਗੇ। ਸੋ ਦੇਖੋ ਭੈਣ ਬਾਣੀ ਨਾਲ ਜੁੜ ਗਈ ਤੇ ਭੈਣ ਨੇ ਸਾਰਾ ਟੱਬਰ ਜੋੜ ਲਿਆ। ਇੱਕ ਮੈਂ ਤੁਹਾਨੂੰ ਹੋਰ ਦੱਸੂ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਜਿਹੜੇ ਲੋਕਾਂ ਨੇ ਮੈਨੂੰ ਫੋਨ ਕੀਤਾ ਵੀ ਭਾਈ ਅਸੀਂ ਇੰਨੇ ਚਿਰ ਦੀ ਸਾਡੀ ਗੁਰਬਾਣੀ, ਤੁਹਾਡੀ ਵੀਡੀਓ ਦੇਖ ਕੇ ਅਸੀਂ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ, ਕਹਿੰਦੇ ਸਾਡੇ ਦਿਲ 'ਚ ਇੱਕ ਤਾਂਘ ਵਸੀ ਵੀ ਅਸੀਂ ਗੁਰੂ ਤੋਂ ਬੇਮੁਖ ਹੋਏ ਫਿਰਦੇ ਹਾਂ। ਆਪਣੇ ਗੁਰੂ ਤੋਂ ਬੇਮੁਖ ਹੋ ਕੇ ਤੁਹਾਨੂੰ ਕੁਛ ਨਹੀਂ ਮਿਲਣਾ, ਇਹ ਗੱਲ ਮੇਰੀ ਯਾਦ ਰੱਖਿਓ। ਜਿੰਨੀ ਲੋਕਾਂ ਦੀ ਪੂਛ-ਪੂਛ ਕਰਦੇ ਹੋ ਨਾ, ਇਹ ਚੀਜ਼ਾਂ ਛੱਡ ਕੇ ਪਰਮਾਤਮਾ ਦੇ ਲੜ ਲੱਗ ਜਾਓ। ਤੁਹਾਡੇ ਵਿਗੜੇ ਕੰਮ ਨਾ ਬਣੇ ਤਾਂ ਮੇਰਾ ਨਾਂ ਵਟਾ ਦਿਓ, ਪਰ ਸ਼ਰਤ ਮੇਰੀ ਇਹੀ ਹੈ, ਨਿੰਦਿਆ ਚੁਗਲੀ ਨਹੀਂ ਕਰਨੀ। ਜਿਸ ਘਰੇ ਨਿੰਦਿਆ ਚੁਗਲੀ ਹੁੰਦੀ ਉੱਥੇ ਵਾਧੇ ਨਹੀਂ ਹੁੰਦੇ, ਉੱਥੇ ਬਿਮਾਰੀ ਮੁਕੱਦਮਾ ਆਉਂਦਾ। ਸੋ ਪਲੀਜ਼ ਨਿੰਦਿਆ ਚੁਗਲੀ ਨਹੀਂ ਕਰਨੀ, ਚੌਪਈ ਸਾਹਿਬ ਦੇ ਪਾਠ ਕਰੋ, ਰੱਬ ਨਾਲ ਜੁੜੋ, ਸਵੇਰੇ ਉੱਠੋ, ਅੰਮ੍ਰਿਤ ਵੇਲਾ ਸਾਂਭੋ। ਤੇ ਮੈਂ ਸਪੈਸ਼ਲ ਵੀਡੀਓ ਬਣਾ ਕੇ ਵੀ ਪਾਉਂਗੀ ਵੀ ਮੈਂ ਉੱਠ ਕੇ ਕੀ ਕਰਦੀ ਹਾਂ, ਕਿਹੜੇ ਪਾਠ ਕਰਦੀ ਹਾਂ, ਉਹ ਵੀ ਮੈਂ ਜ਼ਰੂਰ ਬਣਾ ਕੇ ਪਾਉਂਗੀ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।